ਗੱਲ ਇਹ ਆਸ਼ੀਸ਼ ਜੀ, ਮੈਂ ਹੁਣੇ ਹੀ ਪ੍ਰੈਸ ਕਾਨਫਰੰਸ ਕਰਕੇ ਹਟਿਆ ਕਿ ਮਹਾ ਫਰਾਡ ਆ ਪੰਜਾਬ ਦੇ ਲੋਕਾਂ ਨਾਲ। ਇਹ ਸਰਕਾਰ ਬਿਲਕੁਲ ਮਾਲੀ ਹਾਲਤ 'ਚ ਬੈਂਕਰਪਟ ਹੋ ਚੁੱਕੀ ਆ। ਜਿਹੜੀ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਵਾਅਦੇ ਪੂਰੇ ਨਹੀਂ ਹੋਏ। ਹੁਣ ਲੋਕਾਂ ਦੀਆਂ ਜ਼ਮੀਨਾਂ ਹੜੱਪ ਕੇ ਇਹਨਾਂ ਦੀ ਇਹ ਸਕੀਮ ਆ ਕਿ ਵਰਲਡ ਬੈਂਕ ਜਾਂ ਕਿਸੇ ਹੋਰ ਬੈਂਕ ਤੋਂ ਕਰੋੜਾਂ ਰੁਪਇਆ ਲੈ ਕੇ ਲੋਕਾਂ ਦੇ ਜ਼ਮੀਨਾਂ ਦਾ ਉਹ ਅਸੀਂ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਭੈਣਾਂ ਨੂੰ ਵੰਡ ਦਈਏ ਜਾਂ ਹੋਰ ਸਕੀਮਾਂ ਜਿਹੜੀਆਂ ਕੀਤੀਆਂ ਨੇ। ਉਹ ਇਹ ਦੱਸੋ ਕਿ ਜਿਹੜੇ ਗਰੀਬ ਦੀ ਪੰਜ ਏਕੜ ਜਾਂ ਦਸ ਏਕੜ ਜਾਂ ਚਾਰ ਏਕੜ ਆ, ਜਿਹਦੇ 'ਤੇ ਉਹ ਵਿਚਾਰਾ ਆਪਦੇ ਬੱਚੇ ਪਾਲਦਾ, ਜੇ ਉਹ ਸਰਕਾਰ ਲੈ ਲੂ ਤਾਂ ਉਹ ਕਿੱਥੇ ਜਾਊਗਾ? ਇਹ ਬਹੁਤ ਲੋਕਾਂ ਨੂੰ ਜ਼ਮੀਨ ਜਿਹੜੀ ਹੈਗੀ ਹੈ ਲੈਂਡਲੈਸ ਕਰਕੇ ਇਹ ਪੌਂਜੀ ਸਕੀਮ ਆ, ਜਿਵੇਂ ਪਹਿਲਾਂ ਚੱਲੀਆਂ ਸੀ, ਤੁਹਾਨੂੰ ਪਤਾ ਕਿ ਇੱਥੇ ਕਿੰਨੇ ਲੋਕ ਇੱਥੋਂ ਭੱਜ ਗਏ ਨੇ। ਲੋਕਾਂ ਦੀ ਇਹ ਜ਼ਮੀਨ ਹੜੱਪਣ ਵਾਲੀ ਸਕੀਮ ਆ ਔਰ ਸਾਡੀ ਜਿਹੜੀ ਪਾਰਟੀ ਉਹ ਬਿਲਕੁਲ ਇਸ ਦੇ ਖਿਲਾਫ ਆ। ਅਸੀਂ ਇੱਕ ਵੀ ਵਿਸਵਾ ਕਿ ਇੱਕ ਗੱਜ ਜ਼ਮੀਨ ਵੀ ਕਿਸੇ ਦੀ ਲੈਣ ਨਹੀਂ ਦੇਵਾਂਗੇ। ਅਸੀਂ ਬਿਲਕੁਲ ਲੋਕਾਂ ਦੇ ਨਾਲ ਖੜ੍ਹੇ ਹਾਂ। ਸਾਡੀ ਪਾਰਟੀ ਨੂੰ ਧਰਨਾ ਲਾਉਣਾ ਪਵੇ, ਸਾਡੀ ਪਾਰਟੀ ਨੂੰ ਲੋਕਾਂ ਨਾਲ ਖੜ੍ਹਨਾ ਪਵੇ, ਅਸੀਂ ਜਿਹੜੀ ਇਹ ਸਕੀਮ ਹੈ ਸੈਂ ਪੰਜਾਬ ਸਰਕਾਰ ਦੀ, ਜਿਹੜੀ ਇਹਨਾਂ ਨੇ ਕਿਹਾ ਜ਼ਮੀਨ ਅਕਵਾਇਰ ਕਰਨੀ ਆ, ਪਹਿਲਾਂ ਚਾਲੀ ਹਜ਼ਾਰ ਏਕੜ ਕਹਿੰਦੇ ਸੀ, ਫਿਰ ਸੱਠ ਹਜ਼ਾਰ ਏਕੜ ਹੋ ਗਈ, ਹੁਣ ਅੱਸੀ ਹਜ਼ਾਰ ਏਕੜ ਹੋ ਗਈ। ਇਹ ਬਿਲਕੁਲ ਧੋਖਾ, ਲੋਕਾਂ ਦੀ ਜ਼ਮੀਨਾਂ ਲੈ ਕੇ, ਲੋਕਾਂ ਦੇ ਰਜਿਸਟਰੀਆਂ ਲੈ ਕੇ ਇਹਨਾਂ ਨੇ ਤੇ ਪੈਸਾ ਚੁੱਕਣਾ ਔਰ ਅਸੀਂ ਇਹ ਹੋਣ ਨਹੀਂ ਦੇਣਾ। ਅਸੀਂ ਜਨਤਾ ਦੇ ਨਾਲ, ਲੋਕਾਂ ਦੇ ਨਾਲ ਚਟਾਨ ਵਾਂਗੂ ਖੜ੍ਹੇ ਹਾਂ।
ਢਿੱਲੋਂ ਸਾਹਿਬ, ਲੱਗਦਾ ਨਹੀਂ ਵੀ ਜੇ ਸੱਤਾ ਤੋਂ ਆਉਣ ਤੋਂ ਪਹਿਲਾਂ ਇਹ ਲੈਂਡ ਮਾਫੀਆ ਦੀ, ਲਿਕਰ ਮਾਫੀਆ ਦੀ ਗੱਲ ਕਰਦੇ ਸੀ, ਪਰ ਅੱਜ ਇਹ ਉਸ ਕੰਮ ਤੇ ਆਪ ਉਤਰ ਆਈ ਹੈ?
ਬਿਲਕੁਲ ਜੀ, ਇਹ ਹੈ ਹੀ ਲਿਕਰ ਮਾਫੀਆ। ਸ਼ਰਾਬ ਤਾਂ ਇਹ ਆਪ ਹੀ ਤੁਹਾਨੂੰ ਪਤਾ ਵੀ ਘਰ ਦੀ ਗੱਲ ਆ ਇਹਨਾਂ ਦੀ।
ਅੱਜ ਲੈਂਡ ਮਾਫੀਆ
ਲੈਂਡ ਮਾਫੀਆ ਦੀ ਗੱਲ ਆ। ਇਹਨਾਂ ਨੇ ਜ਼ਮੀਨ ਅਕਵਾਇਰ ਕਰਕੇ ਵੱਡੇ ਵੱਡੇ ਬਿਲਡਰਾਂ ਨੂੰ ਦੇਣੀ ਆ, ਉਹਨਾਂ ਤੋਂ ਪੈਸਾ ਲੈਣਾ। ਇਸ ਕੁੱਲ ਜਹਾਨ ਨੂੰ, ਪੰਜਾਬ ਦੇ ਬੱਚੇ ਬੱਚੇ ਨੂੰ ਇਹਨਾਂ ਦੀ ਸਕੀਮ ਦਾ ਪਤਾ ਕਿ ਇਹ ਧੋਖੇ ਵਾਲੀ ਸਕੀਮ ਆ। ਕੋਈ ਇਹਨਾਂ ਦੇ ਧੋਖੇ 'ਚ ਨਹੀਂ ਆਏਗਾ।
ਸਰ, ਜਿਵੇਂ ਲਗਾਤਾਰ ਜਿਵੇਂ ਲੱਗ ਰਿਹਾ ਕਿ ਇਸ ਤਰ੍ਹਾਂ ਹੋਰ ਪਾਰਟੀਆਂ ਨੇ ਵੀ, ਇਹਦੀ ਕਿਸਾਨ ਜਥੇਬੰਦੀਆਂ ਨੇ ਵੀ ਸੰਘਰਸ਼ ਦਾ ਐਲਾਨ ਕੀਤਾ, ਤੁਹਾਡੇ ਵੱਲੋਂ ਵੀ ਕੋਈ ਇਸ ਤਰ੍ਹਾਂ ਸੰਘਰਸ਼ ਨਾ ਬਣੇਗਾ?
ਅਸੀਂ ਸਾਰੀ ਜਗ੍ਹਾ ਜੀ, ਸਾਰੇ ਪੰਜਾਬ ਦੇ ਵਿੱਚ ਅੱਜ ਤੇ ਕੱਲ੍ਹ ਨੂੰ ਹਰੇਕ ਡਿਸਟ੍ਰਿਕਟ ਲੈਵਲ ਤੇ, ਤਹਿਸੀਲ ਲੈਵਲ ਤੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹਾਂ, ਲੋਕਾਂ ਦੇ ਨਾਲ ਖੜ੍ਹੇ ਹਾਂ। ਅਸੀਂ ਲੋਕਾਂ ਦੇ ਨਾਲ ਧਰਨਾ ਵੀ ਲਾਵਾਂਗੇ, ਪ੍ਰਦਰਸ਼ਨ ਵੀ ਕਰਾਂਗੇ, ਜੋ ਕੁਛ ਕਰਨਾ ਪਿਆ। ਇਹਨਾਂ ਨੂੰ ਇੱਕ ਗੱਜ ਜ਼ਮੀਨ ਅਸੀਂ ਅਕਵਾਇਰ ਨਹੀਂ ਹੋਣ ਦੇਵਾਂਗੇ।
ਪੰਜਾਬ 'ਚ ਵਰ ਨਸ਼ੇ ਨੂੰ ਲੈ ਕੇ ਕਿਸ ਤਰ੍ਹਾਂ ਦੱਸਣਾ ਚਾਹੋਗੇ, ਨਸ਼ਾ ਤੇ ਗੈਂਗ ਗੈਂਗ?
ਦੇਖੋ ਜੀ, ਨਸ਼ੇ ਦੀ ਗੱਲ ਤਾਂ ਤੁਸੀਂ ਦੇਖ ਲਓ ਇਸ ਵੇਲੇ ਪੰਜਾਬ 'ਚ, ਮੈਂ ਪਹਿਲਾਂ ਕਹਿੰਦਾ, ਇੱਕ ਨਸ਼ਿਆਂ ਦੀ, ਇੱਕ ਬੇਰੁਜ਼ਗਾਰੀ ਦੀ, ਇੱਕ ਮਾਲੀ ਹਾਲਤ ਆ। ਹੁਣ ਤੁਸੀਂ ਕੱਲ੍ਹ ਦੇਖ ਲਓ ਕਿ ਜਿਹੜੀ ਇਸ ਵੇਲੇ ਕਾਨੂੰਨ ਵਿਵਸਥਾ ਦੀ ਆਪਾਂ ਗੱਲ ਕਰਦੇ ਹਾਂ, ਅਬੋਹਰ ਦੇ ਵਿੱਚ ਕਿੱਡਾ ਵੱਡਾ ਵਪਾਰੀ ਸੀ, ਉਹਦੇ ਜਾ ਕੇ ਗੋਲੀਆਂ ਮਾਰੀਆਂ। ਤੁਸੀਂ ਮੈਨੂੰ ਦੱਸੋ ਕਿ ਕਿਹੜਾ ਵਪਾਰੀ, ਕਿਹੜਾ ਆੜ੍ਹਤੀਆ? ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਜਦੋਂ ਜ਼ਮੀਨ ਇਹ ਅਕਵਾਇਰ ਕਰਨਗੇ, ਜ਼ਮੀਨ ਲੈ ਰਹੇ ਸਕੀਮ ਦੇ ਅੰਡਰ, ਇਹ ਨਾ ਸਮਝਣਗੇ ਕਿਤੇ ਕਿਸਾਨਾਂ ਨੂੰ ਨੁਕਸਾਨ ਆ।
ਇਹਦਾ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵੀ ਨੁਕਸਾਨ ਆ, ਉਹ ਕਿੱਥੇ ਕੰਮ ਕਰਨਗੇ? ਜਿਹੜੇ ਆੜ੍ਹਤੀ ਆ ਉਹਨਾਂ ਨੂੰ ਵੀ, ਜੀਵਨ ਜੀ ਤੁਹਾਨੂੰ ਵੀ ਨੁਕਸਾਨ ਆ, ਆੜ੍ਹਤਾਂ ਵੀ ਬੰਦ ਹੋ ਜਾਣੀਆਂ ਜਦੋਂ ਜ਼ਮੀਨਾਂ ਹੀ ਖੋਹ ਲੈਣੀਆਂ, ਜ਼ਮੀਨ 'ਚ ਪੈਦਾਵਾਰ ਹੀ ਨਹੀਂ ਹੋਣੀ, ਤਾਂ ਜਿਹੜੇ ਜ਼ਮੀਨ ਜਿਹੜੇ ਕਿਸਾਨ ਦੇ ਜਾਂ ਮਜ਼ਦੂਰ ਦੇ ਜਾਂ ਆੜ੍ਹਤੀਏ ਦੇ ਜਾਂ ਵਪਾਰੀਆਂ ਦੇ ਜਿਹੜੇ ਪਰਿਵਾਰ ਆ ਉਹ ਤਬਾਹ ਹੋ ਜਾਣਗੇ, ਸੂਬਾ ਤਬਾਹ ਹੋ ਜੂ। ਜਿਹੜੀ ਸਕੀਮ ਇਹਨਾਂ ਨੇ ਬਣਾਈ ਹੈ ਇਹ ਤੋਂ ਮਾੜੀ ਸਕੀਮ ਹੋ ਨਹੀਂ ਸਕਦੀ। ਇਹ ਕਿਸੇ ਚਲਾਕ ਆਦਮੀ ਨੇ ਨਾ ਦਿਮਾਗ 'ਚ ਪਾਈ ਆ ਕਿ ਤੁਹਾਡੀ ਸਰਕਾਰ ਫੇਲ ਹੋ ਗਈ, ਲੋਕਾਂ ਨੇ ਤੁਹਾਨੂੰ ਨਕਾਰਤਾ, ਦਿੱਲੀਓਂ ਤੁਸੀਂ ਹਾਰ ਗਏ, ਦਿੱਲੀਓਂ ਲੁੱਟ ਲੱਟ ਕੇ ਹੁਣ ਪੰਜਾਬ 'ਚ ਆਏ ਹੋ, ਅਬਦਾਲੀ ਜਿਵੇਂ ਕਹਿੰਦੇ ਹੁੰਦੇ ਨਾ ਆਪਣਾ ਉਸ ਤਰ੍ਹਾਂ ਦਾ, ਉਹ ਤੁਸੀਂ ਪੰਜਾਬ 'ਚ ਆ ਕੇ ਹੁਣ ਲੁੱਟਣ ਆਇਆ ਕੇਜਰੀਵਾਲ, ਪਰ ਪੰਜਾਬ ਦੇ ਲੋਕ ਇਹਨੂੰ ਲੁੱਟਣ ਦੇਣਗੇ, ਅਸੀਂ ਨਹੀਂ ਲੁੱਟਣ ਦੇਣਾ ਇਹਨੂੰ।
ਢਿੱਲੋਂ ਸਾਹਿਬ, ਕੱਲ੍ਹ ਕੈਬਨਿਟ ਦੇ ਵਿੱਚ ਪੰਜਾਬ ਸਰਕਾਰ ਨੇ ਉਹ ਮਨਜ਼ੂਰੀ ਰੱਦ ਕਰ ਦਿੱਤੀ ਜਿਹੜੀ ਭਾਖੜੇ ਤੇ ਅਹ, ਕੇਂਦਰੀ ਸੁਰੱਖਿਆ ਬਲਾਂ ਦੀ ਮਨਜ਼ੂਰੀ ਦਿੱਤੀ ਸੀ ਦਿੱਲੀ ਪੰਜਾਬ ਸਰਕਾਰ ਨੇ। ਇਹਨਾਂ ਨੇ ਉਹ ਕੱਲ੍ਹ ਰੱਦ ਕਰ ਦਿੱਤਾ ਕਿ ਅਸੀਂ ਉੱਥੇ ਉਹ ਤਾਇਨਾਤ ਨਹੀਂ ਹੋਣ ਦੇਵਾਂਗੇ।
ਦੇਖੋ ਜੀ, ਗੱਲ ਇਹਨਾਂ ਦੀ ਇਹ ਆ ਕਿ ਸਾਰੀਆਂ ਸਕੀਮਾਂ ਨਿਰਮਲ ਜੀ ਸੈਂਟਰ ਦੀਆਂ ਨੇ, ਵਧੀਆ ਸਕੀਮਾਂ ਨੇ, ਕੋਈ ਭਰਤੀ ਹੋਣ ਦੀਆਂ, ਕੋਈ ਇਹਨਾਂ ਨੂੰ ਕੱਚੇ ਮਕਾਨਾਂ ਦੀਆਂ। ਅੱਜ ਅਸੀਂ ਉੱਥੇ ਕੈਂਪ ਲਾਉਣ ਜਾ ਰਹੇ ਹਾਂ, ਹੁਣ ਕੱਟੂ ਜਾ ਰਹੇ ਹਾਂ। ਜਿਹੜਾ ਸਿਹਤ ਦਾ ਵੀ ਹੈਗਾ, ਇਹਨਾਂ ਨੇ ਪੰਜ ਲੱਖ ਰੁਪਏ ਤੱਕ ਦਾ ਮੋਦੀ ਸਾਹਿਬ ਨੇ ਦਿੱਤਾ, ਭਾਰਤੀ ਜਨਤਾ ਪਾਰਟੀ ਨੇ ਲੋਕਾਂ ਨੂੰ ਇੰਨੀ ਸਿਹਤ ਸਹੂਲਤਾਂ ਦਿੱਤੀਆਂ ਨੇ। ਹਰੇਕ ਸਕੀਮ ਨੂੰ ਇਹ ਪਹਿਲਾਂ ਰੱਦ ਕਰਦੇ ਆ, ਜੇ ਇਹਨਾਂ ਦਾ ਮਤਲਬ ਚੱਲੇ, ਜੇ ਚੱਲੇ ਪੈਸਾ ਆ ਜੇ ਫਿਰ ਕਹਿੰਦੇ ਸਾਡੀ ਸਕੀਮ ਆ। ਮੈਂ ਹੁਣੇ ਕਹਿ ਕੇ ਹਟਿਆ, ਸਕੂਲ ਦੀਆਂ ਟੋਇਲਟਾਂ ਤੱਕ ਤੇ ਜਿਹਦੇ ਟੋਇਲਟ ਲਾਉਣ ਦਾ ਵੀ ਨਹੀਂ, ਟੋਇਲਟ ਰਿਪੇਅਰ ਕਰਨ ਦੇ ਬੋਰਡ ਲਾ ਰਹੇ ਆ, ਇੱਥੋਂ ਤੱਕ ਸਰਕਾਰ ਗਿਰ ਗਈ। ਹੁਣ ਉਦੋਂ ਦੱਸੋ ਹੋਰ ਮੈਂ ਕੀ ਬੋਲਾਂ?
ਪੰਜਾਬ 'ਚ ਪੰਜਾਬ 'ਚ ਹਰ ਵਾਰੀ ਬਰਸਾਤਾਂ ਵੇਲੇ ਪਾਣੀ ਘੱਗਰ ਦਰਿਆ ਦੀ ਕਿਸਾਨਾਂ ਨੂੰ ਮਾਰ ਪੈਂਦੀ ਹੈ, ਪਰ ਕਿਹਾ ਜਾਂਦਾ ਹੈ ਕਿ ਹੱਲ ਹੋਊਗਾ, ਸੇਵਿੰਗ ਪਲਾਂਟ ਲਾਏ ਜਾਣਗੇ ਵਾਟਰ, ਤੇ ਹਰ ਮਤਲਬ ਅ- ਅਗਲੀ ਵਾਰ ਫਿਰ ਉਸ ਤਰ੍ਹਾਂ ਦੇ ਹਾਲਾਤ ਬਣ
ਬਿਲਕੁਲ ਸਹਿਮਤ ਹਾਂ ਮੈਂ ਤੁਹਾਡੇ ਨਾਲ ਸੀਸ ਜੀ। ਜਦੋਂ ਬਰਸਾਤ ਹੁੰਦੀ ਆ ਤਿੰਨ ਮਹੀਨੇ ਰੌਲਾ ਪੈਂਦਾ, ਤਿੰਨ ਮਹੀਨੇ ਤੋਂ ਬਾਅਦ ਮੈਂ ਨਹੀਂ ਕਹਿੰਦਾ ਵੀ ਇਹ ਸਰਕਾਰ, ਕੋਈ ਵੀ ਸਰਕਾਰ ਆਵੇ, ਉਦੋਂ ਬਾਅਦ ਜਦੋਂ ਮੀਂਹ ਖਤਮ ਹੋ ਜਾਂਦਾ ਗੱਲ ਖਤਮ ਹੋ ਜਾਂਦੀ ਹੈ। ਜਿਹੜੇ ਵਿਚਾਰੇ ਪਿੰਡਾਂ ਵਾਲੇ ਆ, ਜਿਹੜੇ ਹੁਣ ਤੁਸੀਂ ਜਿਵੇਂ ਘੱਗਰ ਦੀ ਗੱਲ ਕਰਦੇ ਹੋ, ਲਹਿਰਾ ਗਾਗਾ, ਉਹ ਸਾਰਾ ਜਿਹੜਾ ਸਾਰੇ ਜਿਹੜੇ ਮੈਂ ਤਾਂ ਸੰਗਰੂਰ ਤੋਂ ਪਾਰਲੀਮੈਂਟ ਲੜੀ ਆ, ਆਪਣੇ ਅੱਧੇ ਤੋਂ ਜ਼ਿਆਦਾ ਪਿੰਡ ਜਿਹੜਾ ਆਉਂਦਾ ਪਾਣੀ ਇਹਦੇ ਡੁੱਬ ਜਾਂਦੇ ਆ, ਉਹ ਤਿੰਨ ਮਹੀਨੇ ਤੋਂ ਬਾਅਦ ਸਾਰੇ ਭੁੱਲ ਜਾਂਦੇ ਆ। ਇਹ ਸਰਕਾਰਾਂ ਦਾ ਕੰਮ ਆ। ਆਹ ਹੁਣ ਜਿਹੜਾ ਆਪਾਂ ਵਾਟਰ ਟਰੀਟਮੈਂਟ ਦੀ ਗੱਲ ਕੀਤੀ, ਇੱਥੇ ਐਡਾ ਵੱਡਾ ਪਲਾਂਟ ਲਾਇਆ ਸੀ, ਇਹ ਪਲਾਂਟ ਦੀ ਮੇਨਟੇਨੈਂਸ ਨਹੀਂ ਹੁੰਦੀ, ਪਲਾਂਟ ਬੰਦ ਕਰਤਾ, ਸਵਾ ਸੌ ਕਰੋੜ ਰੁਪਏ ਦਾ ਪਲਾਂਟ ਲੱਗਿਆ ਸੀ। ਸੋ ਕਹਿਣ ਤੋਂ ਭਾਵ ਇਹ ਆ, ਇਹ ਸਰਕਾਰ ਨੂੰ ਸਰਕਾਰ ਚਲਾਉਣੀ ਨਹੀਂ ਆਈ। ਵੈਸੇ ਮੈਂ ਤੁਹਾਨੂੰ ਸੱਚਾਈ ਦੱਸਦਾ, ਇਹ ਤਾਂ ਹੁਣ ਟਾਈਮ ਪੂਰਾ ਕਰ ਰਹੇ ਆ, ਲੋਕ ਵੀ ਅੱਕੇ ਪਏ ਆ, ਲੋਕਾਂ ਨੂੰ ਵੀ ਇਹ ਆ ਵੀ ਸਾਲ ਸਵਾ ਸਾਲ ਰਹਿ ਗਿਆ, ਹੁਣ ਕਾਹਦੀ। ਤੁਸੀਂ ਦੇਖ ਲਓ ਜਦੋਂ ਵੋਟਾਂ ਪੈਣੀਆਂ ਪਿੰਡਾਂ 'ਚ ਤਾਂ ਵੜਨ ਨਹੀਂ ਦੇਣਾ। ਜਿਵੇਂ ਹੁਣ ਇਹਨਾਂ ਨੇ ਉਦਘਾਟਨ ਕਰਨ ਗਏ ਸੀ ਸਕੂਲਾਂ 'ਚ, ਪਿੰਡਾਂ 'ਚ ਵੜਨ ਨਹੀਂ ਦਿੱਤਾ ਇਹਨਾਂ ਨੂੰ, ਇਹਨਾਂ ਦੇ ਐਮ ਐਲ ਏ ਨੂੰ ਨਹੀਂ ਵੜਨ ਦਿੱਤਾ, ਪਿੰਡਾਂ 'ਚ ਤਾਂ ਵੜਨ ਨਹੀਂ ਦੇਣਾ ਔਰ ਸ਼ਹਿਰਾਂ ਵਾਲਿਆਂ ਨੇ ਵੜਨ ਦੇਣਾ ਜਿਵੇਂ ਤਾਂ ਚੱਲ ਰਹੇ ਆ। ਪਰ ਇਹ ਜਿਹੜੇ ਗੱਲਾਂ ਕਰ ਰਹੇ ਆ ਇਸ ਵੇਲੇ ਦੀ, ਇਦੂੰ ਮਾੜੀ ਸਰਕਾਰ ਮੈਂ ਅੱਜ ਤੱਕ ਨਹੀਂ ਦੇਖੀ। ਸਭ ਤੋਂ ਮਾੜੀ ਸਰਕਾਰ ਜਿਹੜੇ ਲੋਕਾਂ ਨੂੰ ਧੋਖਾ ਦੇ ਕੇ, ਜਿਹੜਾ ਕਹਿੰਦੇ ਰੰਗਲਾ, ਹੁਣ ਲੋਕੀ ਕਹਿੰਦੇ ਕੰਗਲਾ, ਫਿਰ ਉਹਨੂੰ ਫੇਰ ਲਿਖ ਦਿੰਦੇ ਆ ਰੰਗਲਾ, ਤੇ ਲੋਕੀ ਫੇਰ ਕਹਿੰਦੇ ਆ ਕੰਗਲਾ। ਹੁਣ ਲੋਕਾਂ ਨੂੰ ਪਤਾ ਵੀ ਕੰਗਲੀ ਸਰਕਾਰ ਆ ਇਹ, ਕੰਗਲਾ ਪੰਜਾਬ ਬਣਾਤਾ। ਲੋਕਾਂ ਨੂੰ ਪਤਾ ਸਾਰਾ ਕੁਝ, ਜੋ ਇਹ ਕਰ ਰਹੇ ਨੇ ਬਹੁਤ ਮਾੜਾ ਕਰ ਰਹੇ। ਇਹ ਤੋਂ ਮਾੜੀ ਸਰਕਾਰ ਨਾ ਕਦੇ ਆਈ ਆ ਨਾ ਆਉਣੀ।
ਢਿੱਲੋਂ ਸਾਹਿਬ, ਅ, ਭਾਜਪਾ ਨੇ ਅ, ਆਪਣੀ ਜਿਹੜੀ ਪ੍ਰਧਾਨਗੀ ਹੈ ਪੰਜਾਬ ਦੀ, ਉਹ ਅਸ਼ਵਨੀ ਜੀ ਨੂੰ ਫੇਰ ਦੇ ਦਿੱਤੀ ਹੈ ਜੀ। ਜਾਖੜ ਸਾਹਿਬ ਅਸਤੀਫਾ ਦੇ ਬੈਠੇ ਆ। ਕਿਵੇਂ ਦੇਖਦੇ ਹੋ ਜਿਹੜੀ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਕੀਤੀ ਗਈ ਹੈ?
ਨਹੀਂ, ਦੇਖੋ, ਹਰੇਕ ਪਾਰਟੀ ਦੇ ਵਿੱਚ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਹੁੰਦਾ। ਤੁਸੀਂ ਕਾਂਗਰਸ ਵੀ ਦੇਖਿਆ, ਸਾਡੀ ਪਾਰਟੀ ਬੜੀ ਡਿਸਿਪਲਨ ਆ। ਦੇਖੋ, ਆਪਣੇ ਸਾਡੇ ਪ੍ਰਧਾਨ ਜਿਹੜੇ ਉਹ ਜਾਖੜ ਸਾਹਿਬ ਨੇ, ਸਾਡੇ ਵਰਕਿੰਗ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ, ਉਹਨਾਂ ਨੂੰ ਬੜਾ ਤਜਰਬਾ, ਪਹਿਲਾਂ ਪ੍ਰਧਾਨ ਵੀ ਰਹੇ ਆ। ਸੋ ਸਾਡੀ ਪਾਰਟੀ ਦੇ ਵਿੱਚ ਕੋਈ ਇਹੋ ਜਿਹਾ ਡਿਸਿਪਲਨ ਹੈ ਨਹੀਂ ਕਿ ਆਏ ਆ ਅਸੀਂ ਪੋਜੀਸ਼ਨਾਂ ਪਿੱਛੇ ਕੋਈ ਨਹੀਂ ਭੱਜਦਾ। ਇਹ ਬੜੀ ਆਰਗੇਨਾਈਜ਼ਡ ਇੱਕ ਡਿਸਿਪਲਨ ਪਾਰਟੀ ਆ ਭਾਰਤੀ ਜਨਤਾ ਪਾਰਟੀ। ਸੋ ਇਹ ਇਹ ਚੰਗਾ ਸੰਗਠਨ ਨੂੰ ਇੱਕ ਮਜ਼ਬੂਤ ਕਰਨ ਲਈ ਪਾਰਟੀ ਦਾ ਕਦਮ ਚੱਕਿਆ ਗਿਆ।
ਅਸ਼ਵਨੀ ਜੀ ਪਹਿਲਾਂ ਹੀ ਪ੍ਰਧਾਨ ਰਹੇ ਆ, ਹੁਣ ਕੀ ਦੇਖਦੇ ਹੋ ਤੁਸੀਂ ਵੀ ਸੰਗਠਨ ਮਜ਼ਬੂਤ ਹੋਊਗਾ ਜੀ ਉਹਨਾਂ ਦਾ?
ਬਿਲਕੁਲ ਹੋਊਗਾ ਜੀ, ਪਹਿਲਾਂ ਵੀ ਕੀਤਾ, ਹੁਣ ਵੀ ਕਰਨਗੇ, ਔਰ ਜਾਖੜ ਸਾਹਿਬ ਨੇ ਵੀ ਕੀਤਾ। ਸਾਡੀ ਸਾਰੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਸੰਗਠਨ 'ਚ ਬਹੁਤ ਵਿਸ਼ਵਾਸ ਰੱਖਦੀ ਹੈ। ਇਹ ਸੰਗਠਨ ਦੀ ਆ, ਇਹ ਪੋਜੀਸ਼ਨਾਂ 'ਚ ਨਹੀਂ ਵਿਸ਼ਵਾਸ ਕਰਦੀ।
ਕਿਤੇ ਕਿਤੇ ਅਕਾਲੀ ਭਾਜਪਾ ਗੱਠਜੋੜ ਦੀ ਗੱਲ ਵੀ ਚੱਲਦੀ ਹੈ, ਤੁਸੀਂ ਨਿੱਜੀ ਤੌਰ ਤੇ ਇਹਦੀ ਤਾਇਦ ਕਰਦੇ ਹੋ ਜੀ?
ਦੇਖੋ ਜੀ, ਮੈਂ ਮੇਰਾ ਨਿੱਜੀ ਤੌਰ 'ਤੇ ਕਹਿਣਾ ਤਾਂ ਕੋਈ ਬਣਦਾ ਹੀ ਨਹੀਂ। ਇਹ ਤਾਂ ਕੇਂਦਰ ਦੀਆਂ ਗੱਲਾਂ ਨੇ ਨਿਰਮਲ ਜੀ, ਜੋ ਕੇਂਦਰ 'ਚ ਹੋਣਾ। ਅਸੀਂ ਤਾਂ ਸਾਰੇ ਇਹ ਆ ਵੀ ਮੈਂ ਇੱਕ ਗੱਲ ਕਹਿ ਸਕਦਾ ਕਿ ਲੋਕਾਂ ਨੇ ਮਨ ਬਣਾਇਆ, ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆਊ।